ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਸਬੰਧੀ ਵਿੱਚ ਸਲਾਨਾ ਇੱਕ ਸੌ ਚੌਥਾ ਵਿਸ਼ੇਸ਼ ਸਮਾਗਮ ਪਿੰਡ ਮਾਧੋਪੁਰ ਜੱਲੋਵਾਲ, ਜ਼ਿਲ੍ਹਾ ਕਪੂਰਥਲਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਕਲਾਸੀਫਾਈਡ ਇਸ਼ਤਿਹਾਰ।
ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨਗਰ ਮਾਧੋਪੁਰ ਅਤੇ ਨਗਰ ਜੱਲੋਵਾਲ ਅਤੇ ਐਨ ਆਰ I ਵੀਰ, ਸਾਰੇ ਦੇਸ਼ਾਂ ਵਿੱਚ ਵਸਦੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਪਿੰਡ ਮਾਧੋਪੁਰ ਗੁਰਦੁਆਰਾ ਸਿੰਘ ਸਭਾ ਵਿਖੇ ਇੱਕ ਸੌ ਚੌਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਵਸ ਜਿਹੜਾ ਮਨਾਇਆ ਗਿਆ ਆ, ਇਸ ਵਿੱਚ ਸਾਰੇ ਨਗਰ ਨਿਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਆ। ਇਸ ਦੀਵਾਨ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਚਾਲਿਤ ਕਰਨ ਲਈ ਭਾਈ ਗਿਆਨੀ ਸਰਜੀਤ ਸਿੰਘ ਜੀ ਸੰਘਾ, ਜਿਨ੍ਹਾਂ ਨੇ ਸਟੇਜ ਸੰਭਾਲੀ ਸੀ। ਉਸ ਤੋਂ ਬਾਅਦ ਕਥਾਵਾਚਕ ਭਾਈ ਹਰਜਿੰਦਰ ਸਿੰਘ ਜੀ ਮਾਝੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੱਕ ਦੀ ਕਥਾ ਜਿਹੜੀ ਹੈ ਸੁਣਾਈ ਤੇ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਤੋਂ ਬਾਅਦ ਗਿਆਨੀ ਗੁਰਪ੍ਰਤਾਪ ਸਿੰਘ ਜੀ ਪਦਮ ਤੇ ਢਾਡੀ ਜਥੇ ਨੇ ਵਾਰਾਂ ਸੁਣਾ ਕੇ ਉੱਨੀ ਸੌ ਚੁਰਾਸੀ ਦਾ ਜਿਹੜਾ ਦੁਖਾਂਤ ਸੀ, ਘੱਲੂਘਾਰਾ ਸੀ, ਉਸ ਬਾਰੇ ਬਹੁਤ ਵਧੀਆ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਸਾਡੀ ਆਉਣ ਵਾਲੇ ਸਮੇਂ ਵਿੱਚ ਇਹ ਕੋਸ਼ਿਸ਼ ਹੋਏਗੀ ਕਿ ਇਹ ਜਿਹੜਾ ਦੀਵਾਨ ਆ, ਹਰੇਕ ਸਾਲ ਦੀ ਤਰ੍ਹਾਂ ਵਧੀਆ ਤਰੀਕੇ ਨਾਲ ਜਿਹੜਾ ਕਰਵਾਇਆ ਜਾਇਆ ਕਰੇਗਾ ਤੇ ਵੱਧ ਤੋਂ ਵੱਧ ਸੰਗਤ ਨੂੰ ਇੱਥੇ ਜੋੜਨ ਲਈ ਅਸੀਂ ਕੋਸ਼ਿਸ਼ ਕਰਾਂਗੇ। ਬਹੁਤ ਵਧੀਆ ਅਰੇਂਜਮੈਂਟ ਕਰਨ ਦੇ ਨਾਲ ਨਾਲ ਸੰਗਤਾਂ ਲਈ ਜਲ ਪਾਣੀ ਦਾ ਅਤੇ ਲੰਗਰ ਜਿਹੜਾ ਆ ਸਵੇਰ ਤੋਂ ਚੱਲਦਾ ਸੀ, ਉਹਦਾ ਪ੍ਰਬੰਧ ਕੀਤਾ ਗਿਆ, ਕਰਵਾਇਆ ਗਿਆ ਆ। ਇਹ ਬਹੁਤ ਹੀ ਥੋੜੇ ਸਮੇਂ ਵਿੱਚ ਸਮੂਹ ਸਾਧ ਸੰਗਤ ਅਤੇ ਐਨ ਆਰ I ਵੀਰਾਂ ਦੀ ਕੋਸ਼ਿਸ਼ ਨਾਲ ਇੱਕ ਸਾਲ ਵਿੱਚ ਇਹ ਬਿਲਡਿੰਗ ਤਿਆਰ ਹੋ ਕੇ ਅੱਜ ਦੀਵਾਨ ਅਸੀਂ ਕਰਵਾ ਦਿੱਤਾ ਇੱਥੇ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਦੀਵਾਨ ਤੱਕ ਇਹਦੀ ਪੂਰੀ ਤਿਆਰੀ। ਸੰਗਤਾਂ ਵਿੱਚ ਜਿਹੜਾ ਉਤਸ਼ਾਹ ਸੀ, ਉਹ ਪਹਿਲਾਂ ਨਾਲੋਂ ਬਹੁਤ ਵਧੀਆ ਉਤਸ਼ਾਹ ਮਿਲਿਆ ਜੀ। ਸੰਗਤਾਂ ਜਿਹੜੀਆਂ ਬਹੁਤ ਖੁਸ਼ ਸੀ, ਉਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਅ, ਮਿਲਿਆ ਕਿ ਇਹ ਜਿਹੜਾ ਦਿਨ ਆ, ਹਰੇਕ ਸਾਲ ਇਸੇ ਤਰ੍ਹਾਂ ਮਨਾਇਆ ਜਾਇਆ ਕਰੇਗਾ। ਹਾਂਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਜਾਂ ਜਨਰੇਸ਼ਨ ਨੂੰ ਇਹ ਸਾਡੀ ਕਮੇਟੀ ਗੁਰਦੁਆਰਾ ਸਿੰਘ ਸਭਾ ਮਾਧੋਪੁਰ ਵੱਲੋਂ ਕਮੇਟੀ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੇ ਕੋਹੜ ਤੋਂ ਬਚਦੇ ਹੋਏ ਗੁਰੂ ਘਰ ਨਾਲ ਜੁੜ ਕੇ ਜਾਂ ਅੰਮ੍ਰਿਤਪਾਨ ਕਰਕੇ ਆਪਣੀ ਸਿੱਖੀ ਨੂੰ ਬਚਾ ਕੇ ਰੱਖੀਏ ਅਤੇ ਆਪਣੀ ਜਿਹੜੀ ਕੌਮ ਆ ਉਸ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਇਹ ਜਿਹੜਾ ਕੰਮ ਆ, ਇਹ ਸਿਰਫ ਨੌਜਵਾਨ ਨਵੀਂ ਜਨਰੇਸ਼ਨ ਜਿਹੜੀ ਆ ਇਹ ਕਰ ਸਕਦੀ ਆ। ਸਾਡਾ ਹਰੇਕ ਵਾਰੀ ਇਹ ਕਦਮ ਹੋਏਗਾ, ਕੋਸ਼ਿਸ਼ ਹੋਏਗੀ, ਉਪਰਾਲਾ ਹੋਏਗਾ ਕਿ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਗੁਰੂ ਘਰ ਨਾਲ ਜੋੜ। ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇਹ ਛੋਟੀ ਜਿਹੀ ਕਮੇਟੀ ਨੂੰ ਤੁਸੀਂ ਵਰਲਡ ਲੈਵਲ ਤੇ ਇੱਕ ਜਿਹੜਾ ਸਾਡਾ ਨਾਮ ਜਿਹੜਾ ਕੀਤਾ ਆ, ਪ੍ਰਸਾਰ ਕੀਤਾ ਆ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਸਾਡਾ ਜਿਹੜਾ ਮੈਸੇਜ ਆ ਬਾਹਰਲੇ ਸੰਗਤ ਤੱਕ ਪਹੁੰਚਾਇਆ ਜੀ। ਗ੍ਰਾਮ ਪੰਚਾਇਤ ਦਾ ਸਹਿਯੋਗ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਮੂਹ ਸੰਗਤ ਦਾ ਅਤੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਜਿਹੜੀ ਪੰਚਾਇਤ ਹੈ ਉਹ ਤਾਂ ਬਾਅਦ ਵਿੱਚ ਬਣੀ ਆ, ਲੇਕਿਨ ਐਨ ਆਰ ਆਈ ਵੀਰ ਬਹੁਤ ਚਿਰ ਤੋਂ ਇਹ ਕੋਸ਼ਿਸ਼ ਕਰ ਰਹੇ ਸੀਗੇ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਆ ਉਹ ਤਿਆਰ ਕੀਤੀ ਜਾਵੇ, ਪਰ ਕੁਝ ਕਾਰਨਾਂ ਕਰਕੇ ਇਹ ਬਿਲਡਿੰਗ ਜਿਹੜੀ ਆ ਨਹੀਂ ਸੀ ਤਿਆਰ ਕੀਤੀ ਜਾ ਰਹੀ। ਪਰ ਹੁਣ ਜਦੋਂ ਕਮੇਟੀ ਬਣੀ ਆ, ਉਸ ਨੂੰ ਵੀ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਕਮੇਟੀ ਨੇ ਇਹ ਠਾਣ ਲਿਆ ਕਿ ਇਹ ਕੰਮ ਜੋ ਅਸੀਂ ਸ਼ੁਰੂ ਕੀਤਾ ਆ, ਇਹ ਨੇਪਰੇ ਚਾੜ੍ਹ ਕੇ ਗੁਰੂ ਮਹਾਰਾਜ ਆਪ ਸੇਵਾ ਲੈਣਗੇ। ਅਸੀਂ ਇਹ ਕੋਸ਼ਿਸ਼ ਕਰਾਂਗੇ, ਸਾਡੀ ਇਹ ਹੰਡਰਡ ਪਰਸੈਂਟ ਕੋਸ਼ਿਸ਼ ਹੋਏਗੀ ਸਮੂਹ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹ ਬਿਲਡਿੰਗ ਅਸੀਂ ਸਾਲ ਤੋਂ ਪਹਿਲਾਂ ਪਹਿਲਾਂ ਹੀ ਤਿਆਰ ਕਰਾਂਗੇ, ਤਾਂ ਕਿ ਜਿਹੜਾ ਆਉਣ ਵਾਲਾ ਸਮਾਗਮ ਹੋਏਗਾ ਸਾਲ ਬਾਅਦ, ਉਹ ਇਸੇ ਬਿਲਡਿੰਗ ਵਿੱਚ ਪੂਰੀ ਧੂਮਧਾਮ ਨਾਲ ਜਿਹੜਾ ਮਨਾਇਆ ਜਾਵੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਹਰ ਸਾਲ ਦੀ ਤਰ੍ਹਾਂ ਸਮੂਹ ਨਗਰ ਨਿਵਾਸੀ ਸੰਗਤ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਵਾਰ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਇਆ ਗਿਆ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਾਂਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਉੱਦਮ ਬਖਸ਼ਿਸ਼ ਕੀਤਾ ਤੇ ਇਹ ਉਪਰਾਲਾ ਕਰਦੇ ਹੋਏ ਇਹ ਜੋ ਸ਼ਹੀਦੀ ਪੁਰਬ ਮਨਾਇਆ ਗਿਆ। ਸੋ ਸਾਰੀ ਸੰਗਤ ਦਾ ਧੰਨਵਾਦ, ਚੈਨਲ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਨੂੰ ਸਾਰੇ ਨੂੰ ਕਵਰ ਕੀਤਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਸੌ ਚਾਰਵਾਂ ਸਾਲਾਨਾ ਸ਼ਹੀਦੀ ਦਿਹਾੜਾ ਅਸੀਂ ਬੜੀ ਸ਼ਰਧਾ ਨਾਲ ਮਨਾਇਆ। ਪ੍ਰਬੰਧਕ ਕਮੇਟੀ ਨੇ ਬੜਾ ਉੱਤਮ ਕੀਤਾ, ਐਨ ਆਰ ਆਈ ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਵਧਾਇਆ। ਵਧਾਉਣ ਵਿੱਚ ਸਾਡਾ ਬੜਾ ਇਹ ਸਹਿਯੋਗ ਸਾਰਿਆਂ ਇਲਾਕਿਆਂ ਦਾ, ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਸਹਿਯੋਗ ਹੈ। ਇਸ ਨੂੰ ਅੱਗੇ ਅਗਲੇ ਸਾਲ, ਆਉਂਦੇ ਸਾਲ ਨਵੀਂ ਬਿਲਡਿੰਗ ਪੂਰੀ ਤਿਆਰ ਹੋਣ ਤੋਂ ਬਾਅਦ ਇਸ ਤੋਂ ਵੀ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਜਾਏਗਾ। ਸੰਗਤਾਂ ਦਾ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ।
ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉੱਨੀ ਸੌ ਸੰਤਾਲੀ ਚ ਤਿਆਰ। ਅਸਲ ਵਿੱਚ ਜਿੱਦਣ ਸਾਡਾ ਦੇਸ਼ ਆਜ਼ਾਦ ਹੁੰਦਾ ਹੈ, ਇਸ ਦੇਸ਼ ਜਿਹੜਾ ਸਿੱਖਾਂ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਸਾਡੇ ਨਾਲ ਰਹੋ, ਅਸੀਂ ਤੁਹਾਨੂੰ ਇੱਕ ਵੱਖਰੀ ਸਟੇਟ ਦੇ ਤੌਰ ਤੇ ਮਾਣ ਦਿਆਂਗੇ, ਕਾਨੂੰਨ ਤੁਹਾਡਾ ਹੋਊਗਾ, ਕਿਹਨੂੰ ਰੱਖਣਾ ਕਿਹਨੂੰ ਨਹੀਂ ਰੱਖਣਾ, ਸਿੱਖੋ ਰਹੋ ਸਾਡੇ ਨਾਲ, ਪਰ ਸਟੇਟ ਤੁਹਾਡੀ। ਦੇਸ਼ ਆਜ਼ਾਦ ਹੋਇਆ, ਸਾਨੂੰ ਪਤਾ ਹੀ ਉਦੋਂ ਲੱਗਾ। ਸਾਡਾ ਲੀਡਰ ਬਲਦੇਵ ਸਿੰਘ ਮਾਨ ਮਰਨ ਲੱਗਿਆ ਕਹਿ ਕੇ ਗਿਆ ਬਾਅਦ ਵਿੱਚ, ਸੰਤਾਲੀ ਤੋਂ ਬਾਅਦ ਅਕਤੂਬਰ ਮਹੀਨੇ 'ਚ ਜ਼ਰਾਇਮ ਪੇਸ਼ਾ ਕਿਹਨੂੰ ਕਹਿੰਦੇ ਆ? ਸੀ ਤੇ ਸਿੱਖ ਅੱਗੇ ਸੀ, ਫਾਂਸੀਆਂ ਦੇ ਰੱਸੇ ਝੂਟਣੇ ਸੀ ਤੇ ਸਿੱਖ ਅੱਗੇ ਸੀ, ਉਹ ਵੀ ਅੱਗੇ ਸੀ। ਅੰਕੜੇ ਕਢਾ ਕੇ ਵੇਖ ਲਓ, ਨੈੱਟ ਦੇ ਅੰਕੜੇ ਪਏ ਆ, ਤਰਾਨਵੇਂ ਪਰਸੈਂਟ ਸਾਡੀਆਂ ਕੁਰਬਾਨੀਆਂ ਬਣਦੀਆਂ, ਬਾਕੀ ਸਾਰੇ ਭਾਰਤ ਨੇ ਸੱਤ ਪਰਸੈਂਟ ਕੁਰਬਾਨੀਆਂ ਦਿੱਤੀਆਂ। ਸਾਡੇ ਤੋਂ ਬਾਅਦ ਬੰਗਾਲੀਆਂ ਦਾ ਨੰਬਰ ਆਉਂਦਾ। ਬੰਗਾਲੀ ਵੀ ਵੰਡੇ ਗਏ ਤੇ ਪੰਜਾਬ ਵੀ ਵੰਡਿਆ ਗਿਆ, ਹਿੰਦੁਸਤਾਨ ਕਿਤੇ ਨਹੀਂ ਵੰਡਿਆ ਗਿਆ। ਬੰਗਾਲ ਵੀ ਕੱਢ ਦਿੱਤਾ, ਸਾਡਾ ਦੇਸ਼ ਵੀ ਕੱਢ ਲਿਆ। ਮੈਂ ਉੱਥੇ ਆਉਣ ਲੱਗਾ। ਕਾਨੂੰਨ ਪਾਸ ਹੋਇਆ ਜ਼ਰਾਇਮ ਪੇਸ਼ਾ ਅਕਤੂਬਰ ਉੱਨੀ ਸੌ ਸੰਤਾਲੀ। ਇਹਦਾ ਮਤਲਬ ਸੀ ਸਿੱਖ ਖਾਨਾ ਬਦੋਸ਼ ਹੈ। ਹੱਦ ਹੋ ਗਈ। ਸਾਡੇ ਗੁਰੂਆਂ ਨੇ ਤੁਹਾਡੇ ਵਾਸਤੇ ਚਾਂਦਨੀ ਚੌਂਕ 'ਚ ਸਿਰ ਦੇ ਦਿੱਤੇ, ਅਸੀਂ ਖਾਨਾ ਬਦੋਸ਼ ਕਿਹੜੇ ਪਾਸੇ ਹੋ ਗਏ? ਸਾਨੂੰ ਖਾਨਾ ਬਦੋਸ਼ ਲਿਖਿਆ ਗਿਆ। ਉਸ ਤੋਂ ਬਾਅਦ ਲੜਾਈ ਚੱਲਦੀ ਆ ਸੂਬਿਆਂ ਦੀ, ਲੈਂਗੁਏਜ ਦੇ ਆਧਾਰ ਦੇ ਉੱਤੇ ਸਟੇਟਾਂ ਬਣੀਆਂ ਉੱਨੀ ਸੌ ਸੰਤਾਲੀ ਤੋਂ ਬਾਅਦ। ਜਿੱਥੇ ਕੰਨੜ ਬੋਲੀ ਜਾਊ ਉੱਥੇ ਕਰਨਾਟਕਾ, ਜਿੱਥੇ ਉੜੀਆ ਬੋਲੀ ਜਾਊ ਉੱਥੇ ਉੜੀਸਾ, ਜਿੱਥੇ ਮਰਾਠੀ ਬੋਲੀ ਜਾਊਗੀ ਉੱਥੇ ਮਹਾਰਾਸ਼ਟਰ, ਜਿੱਥੇ ਬੰਗਾਲੀ ਬੋਲੀ ਜਾਊ ਬੰਗਾਲ। ਕੀ ਇਹ ਨਿਯਮ ਤੁਹਾਡੇ ਤੇ ਲਾਗੂ ਨਹੀਂ ਸੀ ਹੁੰਦਾ ਵੀ ਜਿੱਥੇ ਪੰਜਾਬੀ ਬੋਲੀ ਜਾਵੇ ਪੰਜਾਬ? ਪਰ ਦਿੱਲੀ ਬੈਠੀ ਧਿਰ ਨੂੰ ਪਤਾ ਸੀ ਵੀ ਇਹ ਸਾਰਾ ਹੀ ਪੰਜਾਬ ਦਿੱਲੀ ਤੱਕ ਬਣਨਾ ਵਾ, ਤੇ ਜੇ ਦਿੱਲੀ ਤੱਕ ਏਡਾ ਵੱਡਾ ਪੰਜਾਬ ਬਣਿਆ ਤੇ ਜਿੱਧਰ ਮਰਜ਼ੀ ਜੁੱਤੀ ਦੇ ਜ਼ੋਰ ਨਾਲ ਲਾਲ ਕਿਲੇ ਚੜ੍ਹਨਗੇ ਆ ਕੇ। ਹਰਿਆਣਾ ਪਹਿਲਾਂ ਕੱਢਿਆ ਗਿਆ ਵਿੱਚੋਂ, ਹਿਮਾਚਲ ਕੱਢਿਆ ਗਿਆ ਵਿੱਚੋਂ, ਰਾਜਸਥਾਨ ਦੇ ਗੰਗਾ ਨਗਰ ਤੱਕ ਦੇ ਇਲਾਕੇ ਤੁਹਾਡੇ ਕੋਲੋਂ ਖੋਹੇ ਗਏ। ਇਹ ਸੂਬਾ ਨਹੀਂ ਆ ਜਿੱਥੇ ਤੁਸੀਂ ਬੈਠੇ ਹੋ, ਇੱਕ ਸੂਬੀ ਬਣਾ ਦਿੱਤੀ ਗਈ ਤੁਹਾਡੇ ਵਾਸਤੇ। ਸਾਡੀ ਤੇ ਰਾਜਧਾਨੀ ਵੀ ਆਪਣੀ ਨਹੀਂ ਹੈ, ਸਾਡੀ ਤੇ ਰਾਜਧਾਨੀ ਵੀ ਆਪਣੀ ਨਹੀਂ ਹੈਗੀ। ਅਸੀਂ ਅਧਿਕਾਰ ਛੱਡ ਚੁੱਕੇ ਹਾਂ। ਨਿਊ ਚੰਡੀਗੜ੍ਹ ਬਣ ਚੁੱਕਾ ਵਾ, ਉਹ ਚੰਡੀਗੜ੍ਹ ਉਧਰੋਂ ਦੇਣ ਦੀ ਤਿਆਰੀ ਆ ਵੀ ਤੁਸੀਂ ਲੈ ਲੈਣਾ। ਉਹਨਾਂ ਜੁੱਤੀ ਦੇ ਜ਼ੋਰ ਨਾਲ ਛੱਤਾਂ ਦੇ ਸਿਰ ਤੇ ਲੈ ਜਾਣਾ ਸਾਡੇ ਕੋਲ, ਕਿਉਂਕਿ ਸਾਡੀ ਲੀਡਰਸ਼ਿਪ ਵਿਕਾਊ ਆ, ਬਿਲਕੁਲ ਵਿਕਾਊ।
ਹੁਣ ਨਵਾਂ ਕੰਮ ਹੋਣ ਲੱਗਾ, ਸ਼ਾਇਦ ਮੈਂ ਗਲਤ ਨਾ ਹੋਵਾਂ, ਸਕੂਲਾਂ ਦੇ ਵਿੱਚ ਤੇਲਗੂ ਭਾਸ਼ਾ ਸ਼ਾਇਦ ਪੜ੍ਹਾਈ ਜਾਊਗੀ, ਪੜ੍ਹਿਆ ਮੈਂ ਅਖਬਾਰ 'ਚ ਕਿਤੇ ਨਾ ਕਿਤੇ। ਪੰਜਾਬੀ ਦਾ ਰਿਜ਼ਲਟ ਵੇਖਿਆ ਸੀ ਦਸਵੀਂ ਬਾਰ੍ਹਵੀਂ ਦਾ ਨਿਆਣਿਆਂ ਦਾ, ਪੰਜਾਬੀ ਦੇ ਵਿੱਚ ਪਤਾ ਨਹੀਂ ਤਿੰਨ ਕਿ ਚਾਰ ਹਜ਼ਾਰ ਮੁੰਡਾ ਸਾਡੇ ਕੋਲ ਪੜ੍ਹਾਈ ਨਹੀਂ ਗਈ, ਤੇਲਗੂ ਹੀ ਕਿਹੜੇ ਪਾਸੇ ਪੜ੍ਹਾ ਲਾਂਗੇ? ਸਾਡੇ ਸਕੂਲਾਂ ਦਾ ਹਾਲਤ ਵੇਖ ਲਓ ਜਾ ਕੇ, ਦੋ ਨੇ ਜਾਂ ਸਿੱਖਿਆ ਤੇ ਦੋਵਾਂ ਦਾ ਹੀ ਭੱਠਾ ਪਾਇਆ ਗਿਆ, ਦੋਵਾਂ ਦਾ। ਅੱਗੇ ਚੱਲੋ, ਜਦੋਂ ਭਾਸ਼ਾ ਦੇ ਆਧਾਰ ਤੇ ਜਦੋਂ ਮਰਦਮਸ਼ੁਮਾਰੀ ਹੋਣ ਲੱਗੀ ਨਾ, ਇਹਨਾਂ ਤੁਹਾਡੇ ਗੱਲ ਨੂੰ ਪਤਾ ਚੰਗੀ ਤਰ੍ਹਾਂ, ਕਾਗਜ਼ਾਂ 'ਤੇ ਲੈਂਗੁਏਜ ਲਿਖਾਉਣੀ ਆ, ਪ੍ਰਚਾਰ ਕੀਤਾ ਗਿਆ ਸ਼ਹਿਰਾਂ ਦੇ ਵਿੱਚ। ਰੰਜ ਮੈਨੂੰ ਇਸ ਗੱਲ ਦਾ ਸਮੂਹ ਹਿੰਦੂ ਵੀਰਾਂ ਦੇ ਉੱਤੇ ਕਿ ਤੁਹਾਡੇ ਘਰ 'ਚ ਮੁੰਡਾ ਜੰਮੇ ਤੇ ਗੀਤ ਪੰਜਾਬੀ 'ਚ, ਤੁਹਾਡੇ ਘਰ 'ਚ ਬੰਦਾ ਮਰ ਜੇ ਤੇ ਰੋਣਾ ਪੰਜਾਬੀ 'ਚ, ਸ਼ਗਨ ਵਿਹਾਰ ਪੰਜਾਬੀ 'ਚ। ਇੱਕ ਗਰਾਊਂਡ ਤਿਆਰ ਹੁੰਦੀ ਹੁੰਦੀ ਸੀ ਉੱਨੀ ਸੌ ਸੰਤਾਲੀ ਦੀ ਕਿ ਟਕਰਾਅ ਸੰਤਾਲੀ ਤੋਂ ਪਹਿਲਾਂ ਨਹਿਰੂ ਤੇ ਗਾਂਧੀ ਹੋਣਾ ਨੇ ਮੰਨੀਆਂ ਸੀ। ਸੰਤਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ, ਸੰਤਾਂ ਨੇ ਆਖਿਆ ਬਿਲਕੁਲ ਨਹੀਂ ਮੰਨਦੇ, ਦੇਣਗੇ ਤਾਂ ਨਾ ਕੋਈ ਨਹੀਂ। ਅਗਲਾ ਕੁਐਸਚਨ ਹੋਇਆ, ਤੁਸੀਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੇ ਹੋ? ਸੰਤਾਂ ਨੇ ਆਖਿਆ ਰਵਾਂਗੇ, ਪਰ ਬਰਾਬਰ ਦੇ ਸ਼ਹਿਰੀ ਬਣ ਕੇ, ਸੈਕਿੰਡ ਦਰਜੇ ਦੇ ਨਹੀਂ। ਘਰ 'ਚ ਦੋ ਮੁੰਡੇ ਹੋਣ ਤੇ ਇੱਕ ਸਾਰੀ ਦਿਹਾੜੀ ਵਾਲਾਂ ਨੂੰ ਜੈਲ ਲਾ ਕੇ ਤੇ ਬੁਲਟ ਦੇ ਪਟਾਕੇ ਮਰੇ ਤੇ ਉਹ ਸ਼ਾਮਾਂ ਨੂੰ ਖਾਵੇ ਘਿਓ ਭਰ ਭਰ ਕੇ ਕੌਲੀਆਂ, ਤੇ ਇੱਕ ਸਾਰੀ ਦਿਹਾੜੀ ਪੱਠੇ ਵੀ ਲਿਆਵੇ, ਘਰ ਦਾ ਕੂੜਾ ਵੀ ਚੁੱਕੇ, ਸਾਡੇ ਨੂੰ ਆਉਣਾ ਹੀ ਆਉਣਾ ਸੀ। ਇਹੋ ਕੁਝ ਤੁਹਾਡੇ ਨਾਲ ਹੋਇਆ, ਸਿਰ ਤੇ ਤੁਸੀਂ ਲੈ ਕੇ ਸਾਰਾ ਕੁਝ ਗੁਜਰਾਤੀ ਤੁਹਾਡੇ ਕੋਲ ਖਿੱਚ ਗਿਆ। ਆ ਵੀ ਇੱਕ ਪੁੱਤ ਸੀ ਪੰਜਾਬ, ਇਹਨੇ ਲੁਕਾਇਆ ਕੱਖ ਨਹੀਂ, ਇਹਨੂੰ ਗਾਲਾਂ ਤਾਂ ਵੀ ਪਈਆਂ, ਜਿਨ੍ਹਾਂ ਨੇ ਕੀਤਾ ਕੱਖ ਨਹੀਂ ਉਹ ਸਾਰਾ ਕੁਝ ਲਪੇਟ ਕੇ ਲੈ ਗਏ। ਕਿਤੇ ਨਾ ਕਿਤੇ ਤੇ ਮੁੰਡਾ ਫਿਰ ਕਹਿੰਦਾ ਨਾ ਪਾਪਾ ਜਾਨ ਮਾਫ ਕਰ ਦੇ, ਸਿਆਪਾ ਹੀ ਨਿਬੇੜ, ਮੈਂ ਆਪਣਾ ਕਮਰਾ ਵੱਖਰਾ ਛੋਟਾ ਹੀ ਪਾ ਦੇ ਮੈਨੂੰ। ਲੰਮੀ ਉਹ ਜੁਦਾਈ ਲੱਗੀ ਨਜਾਇਜ਼ ਨਹੀਂ ਖਾਧੀ। ਮਾਹੌਲ ਬਣਿਆ ਜੂਨ ਚੁਰਾਸੀ ਦਾ ਘੱਲੂਘਾਰਾ ਤੇ ਇਹਦੀ ਗਰਾਊਂਡ ਬਿਲਕੁਲ ਜਿੱਥੇ ਤਿਆਰ ਹੋਈ ਆ ਉਹ ਸੀ ਉੱਨੀ ਸੌ ਅਠੱਤਰ ਦਾ ਸਾਕਾ। ਨਕਲੀ ਨਿਰੰਕਾਰੀ ਗੁਰਬਚਨਾ ਨਰਕਧਾਰੀ, ਅੰਮ੍ਰਿਤਸਰ ਦੀ ਧਰਤੀ ਦੇ ਤੇਰਾਂ ਗੁਰੂ ਕੇ ਸਿੰਘ ਨਜਾਇਜ਼ ਸ਼ਹੀਦ ਕੀਤੇ ਗਏ ਤੇ ਗੁਰਬਚਨੇ ਨਰਕਧਾਰੀ ਨੂੰ ਸਰਕਾਰੀ ਗੱਡੀ 'ਚ ਬਿਠਾ ਕੇ ਪੰਜਾਬੋਂ ਬਾਹਰ ਕੱਢਿਆ ਗਿਆ। ਹੈਰਾਨ ਹੋ ਗਏ। ਉਦੋਂ ਪੰਜਾਬ 'ਚ ਸਰਕਾਰ ਸਾਡੇ ਪੰਥਕਾਂ ਦੀ ਸੀ। ਪੰਥਕ ਸਮਝਦੇ ਜੇ, ਜਿਹੜਾ ਸਾਰੀ ਉਮਰ ਪੰਥਕ ਬਣ ਕੇ ਖਾਧਾ, ਸਰਕਾਰ ਉਹਨਾਂ ਦੀ ਸੀ।
ਗੁਰਬਚਨ ਨਰਕਧਾਰੀ ਤੇ ਮੁਕੱਦਮਾ ਚੱਲਿਆ ਹਰਿਆਣੇ, ਬੰਦੇ ਮਾਰੇ ਅੰਮ੍ਰਿਤਸਰ, ਮੁਕੱਦਮਾ ਚੱਲਿਆ ਹਰਿਆਣੇ। ਸਾਡੇ ਪੰਥਕ ਤੇ ਇੰਨਾ ਵੀ ਨਹੀਂ ਕਰ ਸਕੇ ਵੀ ਮੁਕੱਦਮਾ ਹੀ ਅੰਮ੍ਰਿਤਸਰ ਚੁੱਕ ਕੇ ਲੈ ਆਏ। ਜੱਜ ਉਹਨਾਂ ਦਾ, ਵਕੀਲ ਉਹਨਾਂ ਦਾ, ਕੋਰਟ ਉਹਨਾਂ ਦੀ। ਗੁਰਬਚਨਾ ਨਰਕਧਾਰੀ ਪਹਿਲੀ ਪੇਸ਼ੀ 'ਚ ਬਾਇੱਜ਼ਤ ਬਰੀ ਹੋ ਗਿਆ ਤੇ ਨਿਕਲਦੇ ਸਾਰ ਨੇ ਮੂੰਹ ਤੇ ਹੱਥ ਫੇਰ ਕੇ ਆਖਿਆ, ਓ ਸਿੱਖੋ, ਮੈਂ ਆਖਿਆ ਸੀ ਨਾ ਮੈਂ ਤੁਹਾਡੇ ਗੁਰੂਆਂ ਤੋਂ ਵੱਡਾ, ਤੁਹਾਡਾ ਗੁਰੂ ਹਰਗੋਬਿੰਦ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਕੱਢ ਕੇ ਲਿਆਇਆ ਸੀ, ਮੈਂ ਛਿਆਹਠ ਬੰਦੇ ਕੱਢ ਕੇ ਲੈ ਕੇ ਚੱਲਿਆ ਜੇ, ਮੈਂ ਤੁਹਾਡੇ ਗੁਰੂ ਹਰਗੋਬਿੰਦ ਮਹਾਰਾਜ ਤੋਂ ਵੱਡਾ ਜੇ। ਸੰਤਾਂ ਨੇ ਆਖਿਆ, ਹੁਣ ਅਸਮਾਨੇ ਚੜ੍ਹ ਜਾ ਜਾਂ ਧਰਤੀ 'ਚ ਵੜ ਜਾ, ਉਹ ਤੈਨੂੰ ਇੱਕੀਆਂ ਦੀ ਇਕੱਤੀ ਨਾ ਪਾ ਕੇ ਵਿਖਾਈਏ ਤੇ ਫਿਰ ਕਰੇ। ਫਿਰ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਨੇ ਗੁਰਬਚਨਾ ਨਰਕਧਾਰੀ ਭੋਰੇ ਚੋਂ ਕੱਢ ਕੇ ਮਾਰਿਆ। ਇਹ ਸੰਭਾਲਿਆ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ। ਇਹ ਗਰਾਊਂਡ ਇਹਨਾਂ ਨੇ ਤਿਆਰ ਕੀਤੀ ਸਾਨੂੰ ਗਲਤ ਆਖਣ ਵਾਸਤੇ। ਬੱਸਾਂ ਚੋਂ ਲਾਹ ਲਾਹ ਕੇ ਹਿੰਦੂ ਇਹਨਾਂ ਨੇ ਮਾਰੇ, ਕਿਸੇ ਖਾੜਕੂ ਜਥੇਬੰਦੀ ਨੇ ਕੋਈ ਹਿੰਦੂ ਨਹੀਂ ਮਾਰਿਆ। ਦੇਖੋ, ਸਿਆਸਤ ਬੜੀ ਕੁੱਤੀ ਚੀਜ਼ ਆ। ਕੁਰਸੀ ਲੈਣੀ ਹੋਵੇ ਤੇ ਆਪਣੇ ਬੰਦੇ ਮਰਵਾਉਣੇ ਬੜੇ ਸੌਖੇ ਆ। ਮਰਵਾ ਲਈਦਾ ਪੰਜ ਚਾਰ ਸੌ ਬੰਦਾ, ਲੀਡਰ ਨੇ ਮਰਵਾਉਣਾ ਹੋਵੇ, ਲੀਡਰ ਨੂੰ ਕੋਈ ਵੱਡਾ ਫਰਕ ਨਹੀਂ ਪੈਂਦਾ। ਇੱਕ ਉੱਨੀ ਸੌ ਪਚਾਸੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਸੀ। ਹੁਣ ਨੇੜੇ ਆ ਜਾਓ, ਪ੍ਰਸੰਗ ਬਿਲਕੁਲ ਨੇੜੇ ਆ ਗਿਆ। ਉੱਨੀ ਸੌ ਪਚਾਸੀ ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਸੀ ਤੇ ਕੇਂਦਰ 'ਚ ਬੈਠੀ ਧਿਰ ਨੂੰ ਪਤਾ ਸੀ ਜੇ ਆਓ ਸਾਰੇ ਹਿੰਦੁਸਤਾਨ ਦੀਆਂ ਵੋਟਾਂ ਲੈਣੀਆਂ ਤੇ ਘੱਟ ਗਿਣਤੀ ਕੋਈ ਨਾ ਕੋਈ ਤੇ ਬਦਨਾਮ ਕਰਨੀ ਪਊਗੀ। ਸਿੱਖਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ ਕਿ ਅੱਤਵਾਦੀ ਆ, ਇਹ ਅੱਤਵਾਦੀ ਆ। ਆ ਹੁਣ ਵੀ ਤਾਂ ਤੁਸੀਂ ਵੇਖਿਆ ਹੀ ਆ ਨਾ, ਭਾਈ ਅੰਮ੍ਰਿਤਪਾਲ ਸਿੰਘ ਦਾ ਡਰ ਪਾ ਕੇ ਤੇ ਸਾਰੇ ਹਿੰਦੁਸਤਾਨ ਚੋਂ ਚੁੱਪ ਕਰਕੇ ਵੋਟਾਂ ਲੈ ਗਏ। ਅਸੀਂ ਪਹਿਲੇ ਉੱਤੋਂ ਦੀ ਕਿਰਪਾਨਾਂ ਪਾ ਕੇ, ਚਿੱਟੇ ਸੂਟ ਪਾ ਕੇ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਸਾਡੇ ਕੋਈ ਕਰਾ ਦਿੱਤੀ। ਅਗਲੇ ਚੁੱਪ ਕਰਕੇ ਆਪਣਾ ਕੰਮ ਕੱਢ ਕੇ ਸਿੱਖਾਂ ਨੂੰ ਬਦਨਾਮ ਕਰਕੇ ਯੂਪੀ ਬਿਹਾਰ ਦੀਆਂ ਵੋਟਾਂ ਲੈ ਕੇ ਤੇ ਸਰਕਾਰ ਫੇਰ ਬਣਾ ਦਿੱਤੀ। ਸਿੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ। ਉਹਨਾਂ ਕੋਲ ਤਰੀਕਾ ਹੈ, ਇਹਨਾਂ ਨੂੰ ਆਪਸ ਵਿੱਚ ਜੁੱਤੀ ਕੋ ਜੁੱਤੀ ਕਰਾਓ ਤੇ ਸਾਡੀਆਂ ਵੋਟਾਂ ਗਈਆਂ। ਸਾਡੇ ਪਤਾ ਵੀ ਕਹੀ ਜਾਂਦੇ ਆ, ਤੇਰਾਂ ਐਮਪੀ ਆ ਸਾਡੇ, ਤੁਹਾਡੇ ਤੇਰਾਂ ਉੱਥੇ ਕੀ ਕਰਨਗੇ? ਪੰਜ ਸੌ ਪੰਤਾਲੀਆਂ ਦੇ ਵਿੱਚੋਂ ਜਿੱਥੇ ਪੰਜ ਸੌ ਬੱਤੀ ਇੱਕ ਧਿਰ ਦੇ ਬੈਠੇ ਹੁੰਦੇ, ਤੁਹਾਡੇ ਤੇਰਾਂ ਦੇ ਆਟੇ 'ਚ ਲੂਣ ਵਰਗੇ ਆ। ਤੁਸੀਂ ਤੇਰਾਂ ਦੇ ਤੇਰਾਂ ਵੀ ਆਪਣੇ ਬਣਾਉਂਦੇ ਹੋ, ਕੱਖ ਨਹੀਂ ਤੁਹਾਡੇ ਪੱਲੇ ਹੈਗਾ। ਸਿੱਖੋ, ਜੂਨ ਚੁਰਾਸੀ ਦਾ ਘੱਲੂਘਾਰਾ।